ਅੱਜ ਆਪਾਂ ਬਣਾਉਂਦੇ ਆ ਜੀ ਕੜੀ ਪਕੌੜਾ। ਇਸ ਤਰੀਕੇ ਨਾਲ ਬਣਾਵਾਂਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ ਜੀ। ਹੁਣ ਆਪਾਂ ਅੱਧੀ ਕੌਲੀ ਲੈ ਲਈਏ ਜੀ ਵੇਸਣ ਦੀ। ਇਹਦੇ ਵਿੱਚ ਆਪਾਂ ਥੋੜੀ ਜਿਹੀ ਲੱਸੀ ਪਾ ਕੇ ਘੋਲ ਲੈਂਦੇ ਹਾਂ। ਕੜੀ ਲੱਸੀ ਨਾਲ ਵਧੀਆ ਲੱਗਦੀ ਹੈ ਤੇ ਆਪਾਂ ਪਕੌੜਿਆਂ 'ਚ ਵੀ ਥੋੜੀ ਜਿਹੀ ਲੱਸੀ ਪਾ ਕੇ ਪਕੌੜੇ ਬਣਾਵਾਂਗੇ। ਬਹੁਤ ਹੀ ਟੇਸਟੀ ਬਣਦੇ ਆ ਇਹ ਪਕੌੜੇ ਇਸ ਤਰੀਕੇ ਨਾਲ। ਲਓ ਜੀ, ਹੁਣ ਆਪਣਾ ਵੇਸਣ ਹੋ ਗਿਆ ਤਿਆਰ ਤੇ ਹੁਣ ਆਪਾਂ ਵਿੱਚ ਸਾਰਾ ਪਾ ਲਾਂਗੇ ਸਮਾਨ। ਇੱਧਰ ਆਪਾਂ ਰੱਖ ਲੈਣੇ ਜੀ ਕੜਾਈ ਤੇ ਵਿੱਚ ਪਾਵਾਂਗੇ ਜੀ ਆਪਾਂ ਘਿਓ ਇਹਦੇ। ਘਿਓ ਆਪਣਾ ਹੋ ਗਿਆ ਜੀ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣੇ ਥੋੜਾ ਜਿਹਾ ਜੀਰਾ। ਜੀਰਾ ਭੁੰਨ ਲਾਂਗੇ। ਤੇ ਹੁਣ ਇੱਧਰ ਆਪਾਂ ਕਰਦੇ ਹਾਂ ਜੀ ਪਕੌੜਿਆਂ ਦਾ ਸਮਾਨ ਤਿਆਰ। ਇਹਦੇ ਵਿੱਚ ਸਾਰਾ ਸਮਾਨ ਪਾ ਲੈਂਦੇ ਹਾਂ ਆਪਾਂ, ਜੀਰਾ, ਧਨੀਆ, ਮਸਾਲਾ, ਮਿਰਚਾਂ, ਨਮਕ, ਸਾਰਾ ਸਮਾਨ ਵਿੱਚ ਪਾ ਕੇ ਹਲਦੀ ਵਗੈਰਾ ਤੇ ਆਪਾਂ ਇਹਨੂੰ ਘੋਲ ਲਾਂਗੇ। ਵਿੱਚ ਆਪਾਂ ਪਾ ਲਾਂਗੇ ਜੀ ਇਹਦੇ ਹੁਣ ਸਾਰਾ ਸਮਾਨ ਕੱਟਿਆ ਹੋਇਆ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਵਗੈਰਾ ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ, ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਣਾ ਹੁਣ ਇਹ ਥੋੜਾ ਜਿਹਾ ਹੈਗਾ ਪਤਲਾ ਹਜੇ, ਤੇ ਆਪਾਂ ਇੱਕ ਚਮਚਾ ਕੁ ਇਹਦੇ ਵਿੱਚ ਵੇਸਣ ਹੋਰ ਪਾ ਕੇ ਤੇ ਇਹਨੂੰ ਆਪਾਂ ਹੋਰ ਥੋੜਾ ਜਿਹਾ ਸਖਤ ਕਰ ਲੈਂਦੇ ਹਾਂ। ਹੁਣ ਆਪਾਂ ਇੱਧਰ ਰੱਖ ਲਿਆ ਜੀ ਘਿਓ ਫਰਾਈ ਪੈਨ ਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਹੁਣ ਪਕੌੜੇ ਤਲਦੇ ਹਾਂ। ਇਹਦੇ ਵਿੱਚ ਥੋੜ੍ਹੇ ਥੋੜ੍ਹੇ ਚਮਚੇ ਨਾਲ ਛੋਟੇ ਛੋਟੇ ਪਾਵਾਂਗੇ ਆਪਾਂ। ਲਓ ਜੀ, ਪਕੌੜੇ ਆਪਣੇ ਹੁਣ ਲੱਗ ਗਏ ਜੀ ਬਣਨ। ਇਹ ਆਪਣੇ ਹੁਣ ਪਕੌੜੇ ਬਣ ਚੁੱਕੇ ਆ ਜੀ, ਵਧੀਆ ਤਿਆਰ ਹੋ ਚੁੱਕੇ ਆ ਤੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ, ਕਲਰ ਇਹਦਾ ਬਦਲ ਗਿਆ। ਹੁਣ ਆਪਾਂ ਨੂੰ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ ਇੱਕ ਪਲੇਟ ਦੇ ਵਿੱਚ, ਸਾਰਾ ਘਿਓ ਜਿਹਾ ਵਿੱਚ ਨਿਚੋੜ ਕੇ।
ਇੱਕ ਪੂਰ ਆਪਾਂ ਹੋਰ ਕੱਢ ਲਿਆ ਜੀ। ਲਓ ਜੀ, ਹੁਣ ਆਪਣੇ ਇਹ ਤਾਂ ਹੋ ਗਿਆ ਤਿਆਰ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਜੀਰਾ ਪਾ ਕੇ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਨੂੰ ਬਾਕੀ ਸਮਾਨ ਵਿੱਚ ਪਾ ਲੈਂਦੇ ਹਾਂ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਵਗੈਰਾ, ਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ। ਇੱਕ ਚਮਚਾ ਆਪਾਂ ਪਾ ਲੈਂਦੇ ਜੀ ਪੇਸਟ, ਲਸਣ ਪੇਸਟ ਕੀਤਾ ਹੋਇਆ। ਪਿਆਜ਼ ਆਪਣੇ ਤੜਕਾ ਜਿਹੜਾ ਹੁਣ ਬਣਾਇਆ ਸੀ ਆਪਣਾ ਹੋ ਗਿਆ ਜੀ ਨਰਮ, ਤੇ ਹੁਣ ਵਿੱਚ ਆਪਾਂ ਨਮਕ, ਲਾਲ ਮਿਰਚ, ਹਲਦੀ, ਮਸਾਲਾ ਸਾਰਾ ਸਮਾਨ ਵਿੱਚ ਪਾ ਕੇ ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਵਿੱਚ ਆਪਾਂ ਪਾਤੀ ਥੋੜ੍ਹੀ ਜਿਹੀ ਹਰੀ ਮਿਰਚ, ਪਹਿਲਾਂ ਲਾਲ ਮਿਰਚ ਪਾਈ ਹੈ, ਹਰੀ ਥੋੜ੍ਹੀ ਪਾਈ ਆਪਾਂ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਭੁੰਨਦੇ ਹਾਂ ਮਸਾਲੇ ਨੂੰ ਹੋਰ। ਮਸਾਲਾ ਆਪਣਾ ਵਧੀਆ ਭੁੱਜ ਕੇ ਤਿਆਰ ਹੋ ਗਿਆ ਜੀ। ਤੇ ਹੁਣ ਆਪਾਂ ਆਟਾ ਘੋਲ ਰੱਖਿਆ ਤੇ ਆਪਾਂ ਪਾਉਂਦੇ ਹਾਂ ਜੀ ਇਹਦੇ ਵਿੱਚ ਵੇਸਣ ਘੋਲਿਆ ਹੋਇਆ ਜਿਹੜਾ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਨਾਲ ਨਾਲ ਹਿਲਾਵਾਂਗੇ, ਗੰਢਾਂ ਜਿਹੀਆਂ ਨਹੀਂ ਬਣਦੀਆਂ। ਇਸ ਤਰੀਕੇ ਨਾਲ ਕੜ੍ਹੀ ਬਹੁਤ ਵਧੀਆ ਬਣਦੀ ਹੈ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਲੱਸੀ ਵਿੱਚ, ਪਹਿਲਾਂ ਵੇਸਣ ਘੋਲਿਆ ਉਦੋਂ ਵੀ ਪਾਈ ਥੋੜ੍ਹੀ ਜਿਹੀ ਤੇ ਥੋੜ੍ਹੀ ਜਿਹੀ ਹੋਰ ਪਾ ਦਿੰਦੇ ਹਾਂ, ਤੇ ਲੱਸੀ ਨਾਲ ਕੜ੍ਹੀ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ ਵਿੱਚ। ਤੇ ਹੁਣ ਆਪਾਂ ਇਹਨੂੰ ਗੈਸ ਕਰਤਾ ਜੀ ਥੋੜ੍ਹਾ ਜਿਹਾ ਵੱਧ, ਤੇ ਹੁਣ ਆਪਣੀ ਇਹ ਕੜ੍ਹੀ ਰਿੱਝਣ ਲੱਗ ਜੂਗੀ। ਲਓ ਜੀ, ਕੜ੍ਹੀ ਆਪਣੀ ਥੋੜ੍ਹੀ ਥੋੜ੍ਹੀ ਰਿੱਝਣ ਲੱਗ ਗਈ ਤੇ ਹੁਣ ਆਪਾਂ ਪਕੌੜੇ ਵਿੱਚ ਪਾ ਕੇ ਥੋੜ੍ਹੇ ਜਿਹੇ ਤੋੜ ਕੇ ਛੋਟੇ ਪੀਸ ਕਰਕੇ ਵੀ ਪਾਤੇ ਵਿੱਚ ਆਪਾਂ। ਤੇ ਹੁਣ ਆਪਣਾ ਇਹ ਇਹਨੂੰ ਥੋੜ੍ਹਾ ਥੋੜ੍ਹਾ ਸੇਕ ਦੇ ਵਿੱਚ ਆਪਾਂ ਇਹਨੂੰ ਰਿੰਨ੍ਹਦੇ ਹਾਂ। ਇੱਕਦਮ ਇਹਨੂੰ ਜ਼ਿਆਦਾ ਗੈਸ ਵਧਾ ਕੇ ਨਹੀਂ ਰਿੰਨ੍ਹਦੇ, ਤੇ ਹੁਣ ਥੋੜ੍ਹਾ ਜਿਹਾ ਢੱਕ ਕੇ ਰੱਖ ਦਿੰਦੇ ਹਾਂ, ਆਪਣੀ ਕੜ੍ਹੀ ਵਧੀਆ ਰਿੱਝਣ ਲੱਗ ਜੂਗੀ। ਹੁਣ ਆਪਣੀ ਕੜ੍ਹੀ ਜੀ ਰਿੱਝਣ ਲੱਗ ਗਈ ਹੈ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਕੜ੍ਹੀ ਇਸ ਤਰੀਕੇ ਨਾਲ। ਤੇ ਤੁਸੀਂ ਵੀ ਜ਼ਰੂਰ ਬਣਾਇਓ ਜੀ ਤੇ ਕਮੈਂਟ ਕਰਕੇ ਵੀ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਬਣੀ ਕੜ੍ਹੀ ਇਸ ਤਰੀਕੇ ਨਾਲ। ਤੇ ਆਪਣੀ ਹੁਣ ਕੜ੍ਹੀ ਬਣ ਕੇ ਤਿਆਰ ਹੈ ਜੀ ਬਿਲਕੁਲ ਕੜੀ ਪਕੌੜਾ। ਇਸ ਤਰੀਕੇ ਨਾਲ ਕੜੀ ਪਕੌੜਾ ਤੁਸੀਂ ਵੀ ਬਣਾਇਓ ਜੀ ਤੇ ਜ਼ਰੂਰ ਕਮੈਂਟ ਕਰਿਓ ਜੀ।